ਹਮੇਸ਼ਾ ਦੀ ਤਰ੍ਹਾਂ ਨਾਸ਼ਤੇ ਤੋਂ ਦਹੀਂ, ਚਾਹ, ਹਰੀ ਮਿਰਚ ਵਾਲੀਆਂ ਪਰੌਂਠੀਆਂ। ਭਾਈ ਜਾਈਦਾ ਇੱਕ ਕੰਮ ਆ, ਕਰਕੇ ਕਈ ਜਾਈਦੇ ਆ।
ਗੋਭੀ ਬਣਾਈ ਉਬਾਲ ਕੇ ਤੇ ਸੇਬ ਕੈਸੇ ਲਗਾਏ ਉਧਰ 250 ਰੁਪਏ। ਆਲੂ ਹਲੇ ਹੋਏ ਨਹੀਂ, ਦੋ ਸੀਟੀਆਂ ਲੱਗੀਆਂ ਤੇ ਇੱਧਰ ਸਾਡੀ ਗੋਭੀ ਵੀ ਬਣ ਚੱਲੀ।
ਬਹੁਤ ਨਜ਼ਾਰੇ ਦੀ ਚੀਜ਼ ਆ ਵੀ।
ਮੈਨੂੰ ਡਾਂਟਿਆ ਸੀ ਨਾ, ਡਾਂਟੋ ਅੱਜ ਮਾਸੀ ਨੇ। ਡਾਂਟੋ। ਓਹੋ ਦਾਦੀ ਆ।
ਲਓ ਜੀ, ਇੱਧਰ ਬਣਦੀ ਪਈ ਆ ਚਾਹ ਤੇ ਇੱਧਰ ਬਣਦੀ ਪਈ ਆਲੂ ਵਾਲੀ ਪਰੌਂਠੀ, ਮੰਮੀ ਬਣਾਉਂਦੇ ਪਏ ਆ। ਤੇ ਲੱਗੀ ਸੀ ਫਸਣ।
ਖਾਂਦੇ ਡੋਲ ਦਿੰਦੇ ਨਾ ਉੱਤੇ।
ਦਿਲ ਤੇ ਲੱਗੀ, ਦਿਲ ਤੇ ਲੱਗੀ ਇਦਾਂ।
ਏ ਛੱਡ ਮਾਸੜ ਨੂੰ।
ਜਦੋਂ ਵੀ ਵਲੌਗ ਦੇਖਦੇ ਆ ਨਾ ਤੇ ਉਹ ਸਨੈਪ ਪਾਉਂਦੇ ਆ।
ਮਟਕੇ ਵਾਲੀ ਕੁਲਫੀ। ਉਹ ਆ ਵੀ ਕਿਦਾਂ ਪੰਜ ਕੁਲਫੀਆਂ ਸਵਾਦ ਆ। ਚਲੋ ਬਲੌਗ the and ਕਰੀਏ।
ਨਹੀਂ ਨਹੀਂ।
ਲਓ ਜੀ, ਦਹੀਂ ਦੇ ਨਾਲ ਲੱਗੀ ਹੈ ਜੀ ਫਿਰ ਸ਼ੁਰੂਆਤ ਹੋਣ ਨਾਸ਼ਤੇ ਦੀ। ਟੀਵੀ ਲਿਆ ਆਪਾਂ ਲਾ ਤੇ ਕਰਦੇ ਆ ਜੀ ਅੱਜ ਦੇ ਬਲੌਗ ਦੀ ਸ਼ੁਰੂਆਤ। ਕਰੋ ਜੀ।
ਆ ਰੱਖਿਆ ਰੁਕ।
ਹਾਂਜੀ, ਕਰੋ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ HP Nandra vlog ਚ। ਉਮੀਦ ਕਰਦੇ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਕਰਦੇ ਹਾਂ ਜੀ ਅੱਜ ਦੇ ਬਲੌਗ ਦੀ ਸ਼ੁਰੂਆਤ।
ਹਮੇਸ਼ਾ ਦੀ ਤਰ੍ਹਾਂ ਨਾਸ਼ਤੇ ਤੋਂ। ਲਓ ਜੀ, ਦਹੀਂ, ਚਾਹ ਤੇ ਪਰੌਂਠੀਆਂ ਕਿਹੜੀਆਂ ਜੀ?
ਇਹ ਹਰੀ ਮਿਰਚ ਵਾਲੀ।
ਓਹੋ, ਠੀਕ ਆ, ਜਿਹੜੀਆਂ ਮੈਂ ਤੁਹਾਨੂੰ ਕਿਹਾ ਸੀ, ਹਰੀ ਮਿਰਚ ਵਾਲੀਆਂ ਪਰੌਂਠੀਆਂ ਬਣਾਉਣੀਆਂ ਹਨਾ। ਚਲੋ ਠੀਕ ਆ ਜੀ, ਦਿਖਾਓ ਯਾਰ ਹਰੀ ਮਿਰਚ ਵਾਲੀਆਂ ਪਰੌਂਠੀਆਂ। ਲਓ ਜੀ, ਇਹ ਸਾਦੀਆਂ ਵਰਗੀਆਂ ਲੱਗਦੀਆਂ ਪਰ ਇਹਦੇ ਵਿੱਚ ਹਰੀ ਮਿਰਚ ਕੁੱਟ ਕੇ ਪਾਈ ਹੁੰਦੀ ਨਾ ਥੋੜੀ ਜ਼ਿਆਦਾ, ਤਾਂ ਕਿ ਥੋੜੀ ਇਹ ਤਿੱਖੀਆਂ ਲੱਗਣ।
ਜਵੈਣ, ਜੀਰਾ।
ਅੱਛਾ ਅੱਛਾ, ਜੀਰਾ, ਜਵੈਣ, ਲਸਣ ਤੇ ਹਾਂ, ਚਲੋ ਠੀਕ ਹੈ ਜੀ, ਮਿਲਦੇ ਆ ਜੀ ਸਵੇਰ ਦੇ ਮਾਰਨਿੰਗ ਦਾ ਨਾਸ਼ਤਾ ਕਰਕੇ ਤੇ ਬਣੇ ਰਹੀਓ ਸਾਡੇ ਬਲੌਗ ਨਾਲ।
ਹੋਵੇ ਤੇ ਅਦਰਕ ਵੀ ਪਾ ਸਕਦੇ ਆ।
ਆਂਟੀ ਆ ਗਏ ਸਫਾਈਆਂ ਕਰਨ। ਭਾਈ ਜਾਈਦਾ ਇੱਕ ਕੰਮ ਆ, ਕਰਕੇ ਕਈ ਜਾਈਦੇ ਆ।
ਹੁਣ ਡਾਈ ਕਰਨੀ।
ਆ ਸਾਰੇ ਟੰਗੇ ਹੋਏ ਸੀਗੇ ਸਮਾਨ, ਆ ਲਓ ਫੜੋ।
ਜਿਹੜੀ ਡਾਈ ਕਰਨੀ
ਦੇਖੋ ਜੀ, ਹਾਂ ਹਾਂ।
ਉਹ ਲੈ ਆਈਓ।
ਕੋਈ ਨਹੀਂ, ਮੈਂ ਲੈ ਆਉਂਗਾ ਉਹ। ਤੇ ਮੈਂ ਚੱਲਾਂ ਹੁਣ ਦੁਕਾਨ ਤੇ ਹੈ।
ਹੋਰ ਆ ਲੈ।
ਤੇ ਆਹ ਬੈਟਰੀ ਵੀ ਲੈ ਕੇ ਜਾਣਾ ਦੁਕਾਨ ਤੇ, ਉਦੋਂ ਦੀ ਇੱਥੇ ਹੀ ਪਈ ਆ, ਲੈ ਕੇ ਨਹੀਂ ਗਏ ਹੈਗੇ, ਦੁਕਾਨ ਤੇ ਲਾਈ ਨਹੀਂ ਹੈਗੀ। ਚਲੋ ਜਾਣਾ ਮੈਂ।
ਲਓ ਜੀ, ਇੱਧਰ ਟਾਈਮ 12:45 ਹੋ ਗਿਆ, ਸਾਢੇ ਕੁ 12 ਹੋਏ ਹੋਣੇ ਮੈਨੂੰ ਲੱਗਦਾ ਜੀ।
ਗੋਭੀ ਬਣਾਈ ਉਬਾਲ ਕੇ।
ਹਾਂ।
ਉਹ ਅਸੀਂ ਪਹਿਲਾਂ ਅਸੀਂ ਕੁਛ ਨਹੀਂ ਬਣਾਇਆ ਹੈਗਾ ਬਲੌਗ, ਕਿਉਂਕਿ ਨਾ ਉਹ ਕੰਮ ਵਾਲੀ ਆਂਟੀ ਉੱਧਰ ਸਫਾਈ ਕਰਦੀ ਪਈ ਸੀਗੀ।
ਹਾਂ, ਤੇ ਸਮਾਨ ਸਮੂਨ ਕੱਟਦੇ ਸੀਗੇ।
ਹੋਰ ਕੀ, ਸਕੰਜੀ ਵੀ ਬਣਾ ਕੇ ਰੱਖੀ, ਆਟਾ ਗੁੰਨਣਾ ਆ।
ਹਲੇ ਆਲੂ ਰੱਖਣੇ ਉੱਬਲਣੇ।
ਹੈਂ? ਆਲੂ ਰੱਖਣੇ ਉਹਨੇ ਉੱਪਰ ਨੇ, ਆਪਾਂ ਬਣਾਣੇ ਆਲੂ ਵਾਲੀਆਂ ਪਰੌਂਠੀਆਂ। ਪੱਲੂ ਨੇ ਗੋਭੀ ਬਣਾਤੀ, ਤੁਹਾਨੂੰ ਪਤਾ ਉਹ ਸਾਰੇ ਤੋਂ ਅਲੱਗ ਹੀ ਹੁੰਦੀ ਆ, ਉਹਦਾ ਤਾਂ ਕੁਛ ਨਹੀਂ ਹਾਲ ਹੈਗਾ।
ਠੀਕ ਆ।
ਪੱਲੂ ਮੇਰੀ ਦਾ। ਤੇ ਹੁਣ ਮੈਂ ਆਟਾ ਵੀ ਗੁੰਨਣਾ ਆ ਤੇ ਮੈਂ ਆਲੂ ਵੀ ਉਬਲਣੇ ਰੱਖਾਂ।
ਠੀਕ ਆ।
ਮੈਂ ਗੋਭੀ ਨੂੰ ਲਾ ਲਈਏ ਤੜਕਾ।
ਹੋਰ?
ਠੀਕ ਹੈ ਤਕਰੀਬਨ।
ਹਾਂ, ਕਲਰ ਚੈੱਕ ਕਰੋ ਗੋਭੀ ਦਾ ਗਾਇਸ।
ਥੋੜ੍ਹੇ ਪਾਈਏ ਵਿੱਚ ਮਟਰ।
ਮਟਰ। ਹਾਂ।
ਹੁਣ ਇਹ ਰਿੱਝੀ ਜਾਵੇ, ਇੱਕ ਪਾਇਆ ਵਿੱਚ ਆਲੂ, ਇੱਕ ਕਿ ਦੋ ਛੋਟੇ ਛੋਟੇ।
ਠੀਕ ਆ।
ਇਹ ਰਿੱਝੀ ਜਾਵੇ ਤੇ ਬਾਅਦ ਚ ਪਾਵਾਂਗੇ ਧਨੀਆ ਤੇ ਗਰਮ ਮਸਾਲਾ, ਹਨਾ?
ਹੋਰ?
ਇਹ ਹੁਣ ਹੋਈ ਜਾਵੇ, ਉਧਰ ਮੈਂ ਰੱਖਾਂ ਆਲੂ।
ਹਾਂ।
ਤੇ
ਚਲੋ ਮਿਲਦੇ ਆ ਫਿਰ, ਹਨਾ?
ਓਕੇ, ਚਲੋ।
ਹਾਂਜੀ।
ਹਾਂਜੀ। ਆਟਾ ਗੁੰਨ ਲਈਏ, ਮੈਂ ਕਿਹਾ ਆਲੂ ਉਬਲਣੇ ਰੱਖ ਦਿੱਤੇ ਆ।
ਹਾਂ, ਇੱਧਰ ਰੱਖ ਤੇ ਆਲੂ ਉਬਲਣੇ।
ਖਰਬੂਜੇ ਲੈ ਕੇ ਆਏ।
ਖਰਬੂਜੇ ਦੇ ਵਿੱਚ?
ਹੋਰ ਕੀ। ਅਸੀਂ ਉੱਥੇ ਜਲੰਧਰ ਪੁੱਛਿਆ, ਜਿੱਦਣ ਆਪਾਂ ਤੱਲਣ ਸਾਹਿਬ ਗਏ ਆ, ਤੇ ਭਾਈ ਖੜਾ ਇੱਕ ਖਰਬੂਜਿਆਂ ਵਾਲਾ, ਕਹਿੰਦਾ 80 ਰੁਪਏ ਕਿਲੋ ਮੈਨੂੰ ਕਹਿੰਦਾ ਖਰਬੂਜੇ। ਉਹ ਮੈਂ ਕਿਹਾ ਜਾ ਇਹ 100 ਦੇ 2 ਕਿਲੋ, 50 ਰੁਪਏ ਕਿਲੋ।
ਆਹ ਕਿੰਨੇ ਆ?
ਹਾਏ ਹਾਏ, ਮੈਂ ਕਿਹਾ ਤੂੰ ਤਾਂ ਅੱਤੀ ਕੀਤੀ ਪਈ ਆ ਭਰਾਵਾ। 80 ਰੁਪਏ ਕਿਲੋ ਕਹਿੰਦਾ, ਜੇ ਕਹਿੰਦਾ 2 ਕਿਲੋ ਲੈਣੀ ਆ ਤਾਂ ਕਹਿੰਦਾ 150 ਦੇ।
ਹਾਂ।
ਉਦਾਂ ਕਹਿੰਦਾ 80 ਦੇ ਕਿਲੋ। ਉਹ ਮੈਂ ਕਿਹਾ ਜਾ ਭਰਾਵਾ ਕੰਮ ਕਰ ਤੂੰ ਤਾਂ ਸਿੱਧੇ। ਅੱਜ ਹੁਣ ਜਿਹਨੇ 50 ਰੁਪਏ ਦਿੱਤੇ, ਉਹਨੇ ਵੀ ਤਾਂ ਕੁਝ ਕਮਾਇਆ ਹੀ ਹੋਊਗਾ।
ਕਿੱਥੇ 50 ਰੁਪਏ ਤੇ ਕਿੱਥੇ 80 ਰੁਪਏ।
ਆਹੋ।
ਇੱਧਰ
ਇੱਥੇ ਅੰਬ 150 ਰੁਪਏ ਕਿਲੋ ਦਿੰਦੇ ਆ ਤੇ ਕੱਲ ਮੈਂ 100 ਰੁਪਏ ਲੈ ਕੇ ਆਈ ਆ। ਦੇਖ ਲਓ।
ਹੋਰ ਕੀ ਆ। ਇੱਥੇ ਹਲੇ ਸਸਤਾ ਆ।
ਨਹੀਂ, ਮਤਲਬ ਜਿੱਦਾਂ ਜਿਹੜਾ ਤਾਂ ਅੰਬ ਵਾ, ਉਹ ਜਲੰਧਰ ਸਸਤਾ ਆ, ਉਹ ਇੱਥੇ ਮਹਿੰਗਾ ਆ। ਜਿਹੜਾ ਖਰਬੂਜਾ ਉਹ ਇੱਥੇ ਸਸਤਾ ਦਿੱਤਾ ਆ।
ਇਹ ਇੱਥੇ 50 ਰੁਪਏ, ਉੱਥੇ 80।
ਕਿਲੋ।
ਉੱਥੇ 80।
80। ਉਹ ਪਰ ਉਹੀ ਕਹਿੰਦਾ ਸੀ ਕਿ ਜਲੰਧਰ ਭਾਵੇਂ ਘੱਟ ਹੀ ਹੋਵੇ, ਪਰ ਉਹ ਤੱਲਣ ਸਾਹਿਬ ਪਿੰਡ ਜਿਹਾ ਸੀਗਾ ਤੇ ਮੋੜ ਤੇ ਖੜਾ ਸੀ ਇੱਕ ਫਰੂਟ ਵਾਲਾ।
ਪਿੰਡ ਜਿਹੇ 'ਚ ਸੀਗਾ ਨਾ।
ਯਾਰ ਪਤਾ ਕੀ ਆ, ਰੇਟ ਬਹੁਤ ਲਾਉਂਦੇ ਆ।
ਰੇਟ ਬਹੁਤ ਉੱਤੇ।
ਮੰਨਦੇ ਆ ਤੁਸੀਂ ਧੁੱਪੇ ਖੜੇ, ਪਰ ਜਾਇਜ਼ ਲਾਵੋ ਨਾ ਖਰੀਦਣ ਵਾਲਾ। ਇੱਕ ਜਨਾਨੀ ਆਈ।
ਹਾਂਜੀ, ਹਾਂ।
ਕਹਿੰਦੀ, "ਭਈਆ, ਇਹ ਸੇਬ ਕੈਸੇ ਲਗਾਏ?" ਕਹਿੰਦਾ, 250 ਰੁਪਏ। ਮੈਂ ਕਿਹਾ, ਮੰਨ ਲਓ ਕਿਸੇ ਬਿਮਾਰ ਬੰਦੇ ਨੂੰ ਸੇਬ ਖਾਣੇ ਦੱਸੇ ਆ, ਉਹਦਾ ਤਾਂ ਨਾਂ ਸੁਣ ਕੇ ਬੀਪੀ ਵੱਧ ਜਾਣਾ।
ਸਹੀ ਗੱਲ ਆ।
ਹੈਂ?
ਉਹਨੂੰ ਬੀਪੀ ਦੀ ਦਵਾਈ ਖਾਣੀ ਪੈਣੀ ਆ।
ਉਹਨੇ ਵੀ ਇੰਨੇ ਮਹਿੰਗੇ ਸੇਬ, 250 ਰੁਪਏ ਕਿਲੋ ਸੇਬ ਆ ਭਰਾ।
ਹੁਣ ਦੇਖੋ, ਜਿਹਨੇ 50 ਰੁਪਏ ਦਿੱਤੇ ਆ, ਉਹਨੇ ਵੀ ਤਾਂ ਵਿੱਚੋਂ ਕੁਝ ਪ੍ਰੋਫਿਟ ਹੋਊਗਾ।
ਕੁਝ ਕਮਾਇਆ ਹੀ ਆ। ਤੇ ਜਿਹਨੇ 80 ਰੁਪਏ ਨਾ ਮਤਲਬ ਕਿ ਉਹ ਦੇਣੇ ਆ, ਤੇ ਉਹਨੇ ਵਿੱਚੋਂ ਕਿੰਨਾ ਕਮਾਇਆ ਹੋਊਗਾ ਅੱਧੋ ਅੱਧੀ।
ਇਹ ਤਾਂ ਗੱਲ ਹੈ।
ਹੈਂ? ਇਹਨੇ 40 ਲਿਆਂਦੇ ਹੋਊਗੇ ਤਾਂ 50 ਦਿੱਤੇ ਹੋਊਗੇ। ਉਹਨੇ 40 ਰੁਪਏ ਦੇ ਲਿਆਂਦੇ ਹੋਊਗੇ ਤੇ 80 ਰੁਪਏ ਦੇਣ ਡਿਆ, ਅੱਧੋ ਅੱਧੀ 40 ਰੁਪਏ ਕਮਾ ਲੈਣੇ ਕਿਲੋ ਮਗਰ। ਮਾਰ ਮੈਂ ਕਿਹਾ ਮੋਇਆ।
ਚਲੋ।
ਉਦਾਂ ਵੀ ਜਿਹੜੇ ਭਈਏ ਨਾ ਘੁੱਟਦੇ ਪਏ ਆ।
ਹੋਰ ਕੀ।
ਹਾਂ। ਉਦਾਂ ਹੀ ਬਹੁਤ ਲੁੱਟਦੇ ਪੰਜਾਬੀਆਂ ਨੂੰ, ਇਹਨਾਂ ਨੂੰ ਕਹਿੰਦੇ, ਇਹ ਸਮਝਦੇ ਪਤਾ ਨਹੀਂ ਪੰਜਾਬੀਆਂ ਨੂੰ ਕੱਖ ਪਤਾ ਨਹੀਂ, ਪਤਾ ਸਾਰਾ ਕੁਝ ਹੀ ਆ।
ਪਤਾ ਸਾਰਾ।
ਭਾਵੇਂ ਤੁਹਾਨੂੰ ਅੱਜ ਭਜਾ ਦਈਏ, ਪਰ ਫੇਰ ਕਹੀਦਾ ਹੈ, ਚਲੋ ਕੋਈ ਗੱਲ ਨਹੀਂ।
ਆਹ ਆਪਣੀ ਰੋਟੀ ਕਮਾਉਂਦੇ ਆ।
ਹਾਂ, ਚਲੋ, ਪਰ ਰੇਟ ਬਹੁਤ ਲਾਉਂਦੇ ਆ।
ਬਹੁਤ ਜ਼ਿਆਦਾ।
ਪਿੱਟੇ ਪਏ ਆ ਕਿਤੇ। ਭਰਾਵਾ, ਇੱਧਰ ਕੋਠੀਆਂ ਬਣਾ ਲਈਆਂ ਆ ਕੇ ਇਹਨਾਂ ਲੋਕਾਂ ਨੇ।
ਸਹੀ ਗੱਲ ਆ।
ਸਾਡੇ ਪੰਜਾਬੀ ਬਾਹਰ ਨੂੰ ਭੱਜੀ ਜਾਂਦੇ ਆ।
ਇਹ ਇੱਥੇ ਆ, ਇਹਨਾਂ ਦਾ ਇੱਥੇ ਕੈਨੇਡਾ ਆ।
ਇੱਥੇ ਕੈਨੇਡਾ, ਅਮਰੀਕਾ ਆ। ਚਲੋ।
ਚਲੋ ਮਿਲਦੇ ਆ ਫਿਰ, ਹਨਾ।
ਹਾਂਜੀ, ਲਓ ਜੀ, ਦੇਖ ਸਕਦੇ ਆ ਸਫਾਈਆਂ ਸਾਡੀ ਸਾਰੀਆਂ ਹੋ ਗਈਆਂ, ਨੀਟ ਐਂਡ ਕਲੀਨ ਸਾਰਾ ਕੁਝ ਹੋ ਗਿਆ ਹੈ। ਤੇ ਮੈਡਮ ਜੀ ਇੱਧਰ ਬੈਠੀ ਆ। ਤੇ ਲਓ ਜੀ, ਇੱਧਰ ਆਲੂ ਹਲੇ ਹੋਏ ਨਹੀਂ, ਦੋ ਸੀਟੀਆਂ ਲੱਗੀਆਂ ਤੇ ਦੇਖੇ ਮੈਂ ਖੋਲ੍ਹ ਕੇ, ਪਰ ਹਲੇ ਕੱਚੇ ਆ। ਤੇ ਇੱਧਰ ਸਾਡੀ ਗੋਭੀ ਵੀ ਬਣ ਚੱਲੀ ਆ, ਸਿਮ ਕਰ ਦਿੱਤਾ ਆ ਮੈਂ ਗੈਸ। ਤੇ ਇੱਧਰ ਜਿਹੜਾ ਮੈਂ ਖਰਬੂਜ਼ਾ ਲੈ ਕੇ ਆਈ ਸੀਗੀ, ਉਹ ਮੈਂ ਠੰਡੇ ਪਾਣੀ ਦੇ ਵਿੱਚ ਕੱਢ ਕੇ ਫਰਿੱਜ 'ਚ ਰੱਖੀ, ਇਹਦਾ ਸਮਾਨ ਚੋਂ ਸਮੈਲ ਆਉਂਦੀ ਆ। ਬਾਕੀ ਦੋ ਰੱਖ ਦਿੱਤੇ, ਫੇਰ ਖਾਧੇ ਜਾਣਗੇ। ਤੇ ਇੱਧਰ ਮੰਮੀ ਕਰਦੇ ਪਏ ਆ ਪਾਠ। ਚਲੋ ਜੀ, ਸਫਾਈਆਂ ਸਫਾਈਆਂ ਸਾਰੀਆਂ ਹੋ ਗਈਆਂ। ਤੇ ਇੱਧਰੋਂ ਲੈ ਕੇ ਆਈ ਸੀ ਥੋੜ੍ਹਾ ਜਿਹਾ ਸਮਾਨ, ਲੈਸਾਂ ਵਗੈਰਾ, ਗਲਿਆਂ ਦੇ ਡਿਜ਼ਾਈਨ। ਉਹ ਭਲੇ ਇਹਨੂੰ ਨਾ ਇਹਦੇ ਵਿੱਚ ਪਾਉਣਾ ਆ ਗਲਿਆਂ ਨੂੰ, ਆ ਸਾਰੇ ਜਿਹੜੇ ਗਲੇ ਆ ਜਿਹੜੇ ਆਹ ਡਿਜ਼ਾਈਨ ਵਾਲੇ, ਇਹ ਸਾਰੇ ਇਹਦੇ ਵਿੱਚ ਪਾ ਦੇ, ਰੀਲਾਂ ਕੱਢ ਦੇ। ਤੇ ਆਹ ਇਲਾਸਟਿਕ ਲੈ ਕੇ ਆਈ ਆ ਪਲਾਜ਼ੋ ਚ ਪਾਉਣ ਲਈ, ਜਿਹੜੇ ਪਲਾਜ਼ੋ ਸੀਣੇ 4 ਮੀਟਰ। ਤੇ ਡਾਹੁੰਦੇ ਆ ਮਸ਼ੀਨ ਤੇ ਨਾਲੇ ਦੇਖਦੇ ਆ ਵਲੌਗ, ਠੀਕ ਆ? ਹਾਂ, ਸਾਰੇ ਇੱਥੇ ਪਾ ਦੇ, ਫਿਰ ਚਾਹ ਪੀਣੀ ਹੈ। ਇੱਕ ਆਇਆ ਸੀ ਅੱਜ ਮੀਸ਼ੋ ਤੋਂ ਪਾਰਸਲ, ਉਹ ਉਹਨੂੰ ਕਿਹਾ ਸੀ, ਘਰ ਦਾ ਐਡਰੈਸ ਦਿੱਤਾ ਸੀ ਕਿ ਘਰ ਆ ਕੇ ਦੇ ਜਾ, ਤੇ ਉਹ ਕਹਿੰਦਾ ਸੀ ਉੱਥੇ ਅੱਡੇ ਤੇ ਤੁਸੀਂ ਲੈ ਜਾਈਓ ਕਰਤਾਰਪੁਰ, ਠੀਕ ਆ? ਤੇ ਹੁਣ ਦੇਖੋ ਆਉਂਦਾ ਆ ਕਿ ਕਿੱਦਾਂ ਹੁੰਦੀ। 2 ਵਜੇ ਤੱਕ ਇੱਥੇ ਹੀ ਆ, 1 ਵੱਜ ਗਿਆ ਆ। ਬਾਕੀ ਇਹਨਾਂ ਦੀ ਮਰਜ਼ੀ ਆ, ਜੇ ਘਰ ਦੇ ਜੂਗਾ ਠੀਕ ਆ, ਨਹੀਂ ਤਾਂ ਫਿਰ ਇਹ ਲੈ ਕੇ ਆਣਗੇ ਜਾ ਕੇ। ਚਲੋ ਮਿਲਦੇ ਆ ਜੀ ਫਿਰ।
ਠੀਕ ਆ। ਹਾਂਜੀ, ਕੀ ਹੋਇਆ?
ਪਾਣੀ ਦਿਓ, ਦਿਓ, ਦਿਓ।
ਕੀ ਹੋਇਆ ਸੀ?
ਹਾਂ, ਥੋੜਾ ਸਹੀ ਰੱਖਿਆ ਕਰੋ ਕਰਕੇ, ਨੀਵਾਂ ਜਿਹਾ ਕਰਕੇ। ਜਦੋਂ ਨਾ ਉੱਚਾ ਹੁੰਦਾ ਯਾਰ, ਫਿਰ ਕੰਮ ਖਰਾਬ ਹੁੰਦਾ। ਨਿੰਬੂ ਪਾਣੀ।
ਓਹੋ। ਖੁਸ਼ੀ ਚੈੱਕ ਕਰ ਰਹੇ ਹੋ ਆਪ ਗਾਇਸ।
ਇੱਧਰ ਤੁਹਾਡੇ ਨਿੰਬੂ ਪਾਣੀ ਬਣਾ ਕੇ ਰੱਖਿਆ ਆ। ਮੰਮੀ ਨੂੰ ਮੈਂ ਨਿੰਬੂ ਪਾਣੀ ਦਿੱਤਾ, ਮੰਮੀ ਪਤਾ ਕੀ ਕਹਿੰਦੇ? ਹਾਏ,
ਨਿੰਬੂ ਪਾਣੀ ਤਾਂ ਤੈਨੂੰ ਪਤਾ ਮੇਰਾ ਗਰਮੀਆਂ ਵਿੱਚ ਵੈਸੇ ਹੀ ਮੇਰਾ ਫੇਵਰਟ।
ਇਹ ਤਾਂ ਮਿੱਠਾ ਵੀ ਨਾ ਪਾਓ, ਉੱਦੇ ਕਹਿੰਦੇ ਨਮਕ ਪਾ ਕੇ ਨਾ ਮਾੜਾ ਜਿਹਾ ਮੈਨੂੰ ਅੱਧਾ ਨਿੰਬੂ ਪਾ ਕੇ ਦੇ ਦਿਓ, ਮੈਂ ਉਹੀ ਰੋਟੀ ਨਾਲ।
ਮੈਨੂੰ ਉਹੀ ਸਵਾਦ ਲੱਗਦਾ।
ਠੀਕ ਆ।
ਆਹ ਤਾਂ ਬਹੁਤ ਨਜ਼ਾਰੇ ਦੀ ਚੀਜ਼ ਆ ਵੀ।
ਹੋਣਾ ਨਾ?
ਨਹੀਂ, ਫਿਰ ਉਹ ਰੋਟੀ ਨਹੀਂ ਖਾਣੀ।
ਹਾਂ।
ਠੀਕ ਹੈ।
ਚਲੋ ਜੀ, ਉਧਰ ਵੀ ਉਹ ਹਮੇਸ਼ਾ ਹੀ ਡਿੱਗਦਾ ਹੈ ਯਾਰ, ਕੀ ਕਰੀਏ?
ਥੱਲੇ ਰੱਖਣਾ। ਮਾਸੀ ਕੱਲ੍ਹ ਮੈਨੂੰ ਡਾਂਟਿਆ ਸੀ ਨਾ, ਡਾਂਟੋ ਅੱਜ ਮਾਸੀ।
ਪਤਾ ਕੀ ਗੱਲ ਆ?
ਮਾਸੀ ਡਾਂਟੋ ਅੱਜ।
ਉੱਚਾ ਰੱਖਦੇ ਨਾ।
ਕੱਲ੍ਹ ਇਹਨੇ ਸੁੱਟਿਆ ਸੀ, ਇਹਨੂੰ ਗਾਲਾਂ ਪਈਆਂ, ਮੈਂ ਕਿਹਾ ਧਿਆਨ ਨਾਲ ਨਹੀਂ ਕੰਮ ਹੁੰਦਾ, ਧਿਆਨ ਨਾਲ ਦੇਖੋ ਤੁਹਾਡੇ ਕੋਲ।
ਡਾਂਟੋ।
ਜਦੋਂ ਉੱਚਾ ਰੱਖਦੇ ਨਾ, ਇਹਨੂੰ ਥੱਲੇ ਰੱਖ ਕੇ ਲਾਓ ਨਾ, ਤੇ ਤਾਰ ਸਿੱਧੀ ਰਹਿੰਦੀ ਆ।
ਨੀਵਾਂ ਰੱਖ ਦੋ ਇਹਨੂੰ ਥੱਲੇ।
ਜਦੋਂ ਉੱਚਾ ਤਾਰ ਏਦਾਂ ਪਹੁੰਚ ਜਾਂਦੀ ਆ।
ਥੱਲੇ ਰੱਖ ਕੇ ਥੱਲੇ ਰੱਖ ਕੇ ਫਿਰ ਮੈਂ ਉੱਥੇ ਫੋਨ ਚਲਾਉਣਾ ਹੁੰਦਾ, ਫਿਰ ਉੱਥੇ ਤੱਕ ਤਾਰ ਨਹੀਂ ਪਹੁੰਚਦੀ।
ਤਾਰ ਨਾ ਪਹੁੰਚੇ, ਉਹ ਵੱਖਰੀ ਗੱਲ ਆ, ਫਿਰ ਪੈਰ 'ਚ ਤਾਂ ਫਸਣੀ ਪੈਣੀ।
ਓਹੋ, ਦਾਦੀ ਆ ਹੈ।
ਹੈ ਕੀ?
ਦਾਦੀ ਕਮੈਂਟਰੀ ਕਰ ਰਹੇ हैं।
ਜਦੋਂ ਇੱਥੇ ਉੱਪਰ ਰੱਖਣਾ, ਤਾਂ ਤਾਰ ਟੇਢੀ ਹੁੰਦੀ ਨਾ, ਤਾਰ ਟੇਢੀ ਹੋਣੀ, ਫਿਰ ਵਿੱਚ ਖੁੱਬੜੀ ਵੱਜਣੀ ਵੱਜਣੀ ਆ।
ਓਕੇ, ਓਕੇ, ਚਲੋ ਠੀਕ ਹੈ, ਮਿਲਤੇ हैं।
ਲਓ ਜੀ, ਇੱਧਰ ਬਣਦੀ ਪਈ ਆ ਚਾਹ।
ਤੇ ਇੱਧਰ ਬਣਦੀ ਪਈ ਆਲੂ ਵਾਲੀ ਪਰੌਂਠੀ, ਮੰਮੀ ਬਣਾਉਂਦੇ ਪਏ ਆ, ਠੀਕ ਆ। ਤੇ ਇੱਧਰ ਪੱਲੂ ਨੇ ਖਾਣੀ ਆ ਗੋਭੀ ਨਾਲ ਰੋਟੀ, ਗੋਭੀ ਦੀ ਸਬਜ਼ੀ ਬਣ ਗਈ ਆ, ਚਾਹ ਵੀ ਸਾਡੀ ਬਣ ਗਈ ਆ। ਹਾਂਜੀ, ਇੰਤਜ਼ਾਰ, ਪਹਿਲਾਂ ਪੱਲੂ ਨੂੰ ਦੇਵਾਂ ਪਾ ਕੇ ਰੋਟੀ, ਹੈ ਨਾ। ਚਲੋ ਜੀ, ਇੱਧਰ ਕਰਦੇ ਪਏ ਆ ਰੋਟੀ ਦੀ ਵੇਟ। ਹਾਂਜੀ, ਰੋਟੀ ਦੀ ਵੇਟ ਹੋ ਰਹੀ ਆ।
ਬਿਲਕੁਲ ਵੇਟ ਹੋ ਰਹੀ ਹੈ, ਭੁੱਖ ਲੱਗੀ ਹੋਈ ਹੈ ਜੀ।
ਹੈਂ, ਆਲੂ ਵਾਲੀ ਪਰੌਂਠੀ। ਚਲੋ ਜੀ, ਮਿਲਦੇ ਆ ਫਿਰ, ਹਨਾ, ਭਾਂਡੇ ਰੱਖ ਦਿੱਤੇ ਆ। ਚਲੋ ਜੀ, ਮਿਲਦੇ ਆ।
ਵਿਛਾਤੀ ਆ।
ਉਈ, ਤਾਰ ਚ ਲੱਗੀ ਸੀ ਫਸਣ।
ਖਾਂਦੇ ਡੋਲ ਦਿੰਦੇ ਨਾ ਉੱਤੇ।
ਕਿੱਦਾਂ?
ਮਾਸੜ ਜੀ ਦਹੀਂ ਖਾਂਦੇ ਜਾਂਦੇ ਤੇ ਡੋਲ ਦਿੰਦੇ।
ਦਹੀਂ ਤਾਂ ਕਦੇ ਜ਼ਿੰਦਗੀ 'ਚ ਨਹੀਂ ਖਾਧਾ।
ਕੋਈ ਨਹੀਂ, ਮੇਰੀ ਵਾਰੀ ਵੀ ਆਉਣੀ ਆ। ਤੇਰੀ ਫਿਰ ਉਦੋਂ ਬੇਇੱਜ਼ਤੀ, ਫਿਰ ਦਿਲ ਤੇ ਲੱਗੀ, ਦਿਲ ਤੇ ਲੱਗੀ, ਇਦਾਂ ਕਰਨਾ ਫਿਰ ਤੂੰ ਆਪਣੀ।
ਦੂਜੇ ਪਾਸੇ ਨੂੰ ਕਰੋ ਨਾ, ਪੁੱਠਾ ਹੋ ਗਿਆ ਦਿਲ।
ਚਲ ਕੋਈ ਨਹੀਂ।
ਨਹੀਂ, ਇੱਧਰ ਨੂੰ ਕਰੋ ਨਾ।
इधर होता है ਮਾਸੜ ਜੀ।
ਦਿਲ ਪੇ ਲੱਗੀ।
ਆਪਣਾ।
ਚਲੋ ਜੀ, ਮਿਲਦੇ ਆ ਬਈ, ਇਹਨਾਂ ਦੀ ਤਾਂ ਚੱਲਦੀ ਰਹਿੰਦੀ, ਛੱਡੋ ਇਹਨਾਂ ਦੀ। ਏ ਛੱਡ ਮਾਸੜ ਨੂੰ। ਹਾਂ, ਚਲੋ ਜੀ, ਓਕੇ।
ਇਹ ਆ ਗਏ ਜੀ ਆਲੂ ਵਾਲੇ ਪਰੌਂਠੇ। ਲਿਆ ਪਾਣੀ।
ਮੈਂ ਕਿਹਾ ਮੰਮੀ ਗਰਮ ਗਰਮ ਖਾਣੀ ਪਰੌਂਠੀ।
ਗਰਮ ਗਰਮ ਖਾਣ ਦਾ ਮਜ਼ਾ ਆਣਾ।
ਪੱਖਾ ਹੌਲੀ ਕਰ ਦੇ, ਏਸੀ ਚੱਲਦਾ ਪਿਆ ਆ, ਹੈਂ। ਚਲੋ ਜੀ, ਗਰਮ ਗਰਮ ਖਾਣੀ ਆ ਅੱਜ ਪਰੌਂਠੀ।
ਹਾਂ, ਮੂੰਹ ਸੁੱਕਾ ਪਿਆ ਸੀ ਯਾਰ।
ਸਵੇਰੇ ਸਵੇਰੇ ਨਾ ਠੰਡੀ ਹੋ ਜਾਂਦੀ ਫਿਰ ਜਦੋਂ ਅਸੀਂ ਰੋਟੀ ਖਾਈ ਦੀ ਆ।
ਹਾਂ।
ਪਰ ਮੱਖਣ ਮੁੱਖਣ ਨਹੀਂ ਲਾਣਾ ਕੱਲੀ।
ਤੇ ਚਲੋ ਠੀਕ ਹੈ ਜੀ, ਮਿਲਦੇ ਆ ਦੁਪਹਿਰ ਦਾ ਹੀ। ਰੋਟੀ ਪਾਣੀ ਖਾ ਕੇ। ਗੋਭੀ ਵਾਲੇ ਫੇਰ ਮੇਰੇ ਮੂੰਹ ਗੋਭੀ ਵਾਲੇ, ਆਲੂ ਵਾਲੇ ਪਰੌਂਠੇ। ਹਾਂ, ਚਾਹ ਪਾਓ, ਲੱਗਾ ਪਾਉਣ ਮੈਂ, ਬਸ ਲੱਗਾ ਪਾਉਣ, ਲੱਗਾ ਪਾਉਣ। ਓਕੇ ਜੀ, ਓਕੇ। ਕੀ ਦਿਖਾਇਆ?
ਪਰਨਵ ਅਰੋੜਾ ਮੁੰਡਾ ਆ।
ਅੱਛਾ।
ਉਹ ਜਦੋਂ ਵੀ ਵਲੌਗ ਦੇਖਦੇ ਆ ਨਾ ਤੇ ਉਹ ਸਨੈਪ ਪਾਉਂਦੇ ਆ।
ਉਹਨੇ ਸਨੈਪ ਪਾਣੀ ਮੈਂ ਮੇਰੀ।
ਅੱਛਾ, ਆਪਣਾ ਵਲੌਗ ਦੇਖਦਾ ਸੀਗਾ ਨਾਲ ਨਾਲ।
Thank you, thank you, ਬਹੁਤ ਬਹੁਤ ਧੰਨਵਾਦ।
ਹਾਂ।
ਸਨੈਪ ਪਾਉਂਦੇ ਆ ਉਹ ਜਦੋਂ ਵੀ ਦੇਖਦੇ ਆ।
ਚਲੋ, ਵਧੀਆ ਗੱਲ ਆ।
ਬਹੁਤ ਬਹੁਤ ਤੁਹਾਡਾ, ਇਹ ਸਾਡੇ ਇੱਕ ਸਬਸਕ੍ਰਾਈਬਰ ਆ, ਅਸੀਂ ਇਹਨਾਂ ਦਾ ਬਹੁਤ ਬਹੁਤ ਮਤਲਬ ਕਿ ਧੰਨਵਾਦ ਹੈ ਕਿ ਇਹ ਸਾਡੇ ਵਲੌਗ ਵੀ ਦੇਖਦੇ ਆ।
ਹਾਂ, ਔਰ ਹਮੇਸ਼ਾ ਕੁੜੀ ਨੇ ਸਨੈਪਚੈਟ ਤੇ ਐਡ ਆ ਤੇ ਉਹਨੂੰ ਹਮੇਸ਼ਾ ਸਨੈਪ ਪਾਉਂਦਾ ਇਹ। ਚਲੋ ਠੀਕ ਆ ਜੀ, ਮਿਲਦੇ ਆ ਰੋਟੀ ਖਾ ਕੇ ਹੁਣ ਜੀ ਦੁਪਹਿਰ ਦੀ। ਲਓ ਜੀ, ਇੱਧਰ ਰੋਟੀ ਪਾਣੀ ਖਾ ਕੇ ਹੋ ਗਏ ਵਿਹਲੇ। ਹੁਣ ਇੱਧਰ ਹੋ ਰਹੀਆਂ ਜੀ ਜਰਾ ਗੱਲਾਂ ਬਾਤਾਂ।
ਤੂੰ ਚੱਕ ਭਾਂਡੇ, ਅਸੀਂ ਲਿਆਣੇ ਕੱਪੜੇ, ਮੈਂ ਤੇ ਮਾਸੜ ਜਾ ਕੇ। ਚਲੋ ਚੱਲੀਏ।
ਕੱਪੜੇ ਲੈਣ ਚੱਲੇ ਉੱਪਰੋਂ?
ਹੋਰ ਕੀ, ਚੱਕ ਪੱਖਾ ਚਲਾਈਏ ਪੌੜੀ ਦਾ।
ਚਲੋ, ਚਲੋ। Okay, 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 okay. ਚਲੋ। ਲਓ ਜੀ, ਆਪਾਂ
ਨਾਲੇ ਪੱਲੂ ਦੇ ਬੂਟ ਲੈ ਜਾਓ, ਇਹਦੇ ਬੂਟ ਦਾ ਬੱਕਲ ਲਵਾਉਣਾ ਆ।
ਬੱਕਲ ਵਾਈਟ ਵਾਲਿਆ?
ਦਿੱਤਾ ਆ।
ਵਾਈਟ ਵਾਲਿਆਂ ਦਾ?
ਆਹੋ।
ਚਲੋ। ਲਓ ਜੀ, ਆਪਾਂ ਚੱਲੇ ਜੀ ਕੋਠੇ ਤੇ ਕੱਪੜੇ ਲਾਹਣ ਤੇ ਧੁੱਪ ਦਿਖਾਨੇ ਤੁਹਾਨੂੰ ਕਿੰਨੀ ਅੱਜ ਜੀ ਉੱਪਰ।
ਬਹੁਤ ਜ਼ਿਆਦਾ ਧੁੱਪ ਆ। ਦੇਖੋ ਜੀ, ਅੱਜ ਸਵੇਰੇ ਸਵੇਰੇ ਇਹ ਮੇਰੇ ਨਾਲ ਪਾਣੀ ਪਾਣ ਕੋਠੇ ਬੂਟਿਆਂ ਨੂੰ ਆਏ, ਮੇਰਾ ਸਾਥ ਛੱਡਿਆ ਸਵੇਰੇ।
ਉਹ ਨਹੀਂ, ਮੈਨੂੰ ਪਤਾ ਨਹੀਂ ਲੱਗਾ। ਮੈਂ ਦਰਅਸਲ ਬਲੌਗ ਦਾ ਕੰਮ ਕਰਦਾ ਸੀਗਾ ਤੇ ਮੈਨੂੰ ਪਤਾ ਨਹੀਂ ਲੱਗਾ।
ਮੈਂ ਆ ਜਾਈ ਸੀ ਬਾਥਰੂਮ ਬੂਥਰੂਮ ਧੋਣ।
ਹਾਂ, ਨਹੀਂ, ਪਤਾ ਕੀ, ਮੈਨੂੰ ਪਤਾ ਨਹੀਂ ਲੱਗਾ ਕਿ ਤੂੰ ਉੱਪਰ ਆਈ ਆ। ਓਏ ਹੋਏ, ਧੁੱਪ ਦੇਖਿਆ? ਲਓ ਜੀ, ਇੱਧਰ ਦੇਖੋ ਜੀ, ਧੁੱਪ ਕਿੰਨੀ ਆ। ਹਾਏ। ਲਓ ਜੀ, ਮੌਸਮ ਦੇਖੋ, ਹਵਾ ਮਾਸਾ ਨਹੀਂ ਚੱਲਦੀ ਪਈ ਇਸ ਟਾਈਮ ਲੱਗਦਾ ਮੈਨੂੰ, ਪਰ ਨਹੀਂ, ਚੱਲਦੀ ਆ ਹਵਾ, ਹਵਾ ਚੱਲਦੀ ਆ ਪਰ ਹਲਕੀ ਹਲਕੀ ਆ। ਹਾਂ, ਲਿਆਓ ਟੋਕਰੀ ਟਾਕਰੀ ਫੇਰ।
ਹਾਂਜੀ। ਆਹ।
ਇੰਨੀ ਧੁੱਪ ਹੁੰਦੀ, ਕੱਪੜਿਆਂ ਦੇ ਕਲਰ ਨਹੀਂ ਖਰਾਬ ਹੁੰਦੇ ਆ।
ਚਲੋ। ਲਓ ਜੀ, ਕੱਪੜੇ ਲਾਹੀਏ ਤੇ ਫਿਰ ਚੱਲੀਏ ਥੱਲੇ ਲੈ ਕੇ। ਤੇ ਬਣੇ ਰਹੀਓ ਸਾਡੇ ਬਲੌਗ ਨਾਲ, ਮਿਲਦੇ ਆ ਥੱਲੇ ਜਾ ਕੇ ਹੁਣ। ਲਓ ਜੀ, ਇੱਧਰ ਟੋਕਰੀ ਲੈ ਆਏ ਆ ਤੇ ਇੱਧਰ ਭਾਈ ਨੂੰ ਮਾਰੀ ਆਵਾਜ਼, ਮਟਕੇ ਵਾਲੀ ਕੁਲਫੀ। ਉਹ ਆ ਵੀ, ਕਿੱਦਾਂ, ਕੀ ਹਾਲ ਆ ਤੇਰਾ? ਦੇ ਕੱਢ ਕੇ ਪੰਜ ਕੁਲਫੀਆਂ।
ਮੈਂ ਕਿਹਾ ਵਨੀਲਾ ਵਾਲੀ ਮੈਂ ਨਹੀਂ ਖਾਣੀ।
ਤੂੰ ਥੋੜ੍ਹਾ ਖਾਣੀ ਆ ਇਹ ਫਿਰ। ਚਾਰ ਸੱਚ, ਚਾਰ, ਚਾਰ।
ਇਹ ਜੀ।
ਹਾਂ।
ਆ ਜਾਓ, ਪਾਰਸਲ ਲੈ ਕੇ ਆਓ।
ਆ ਗਿਆ ਬੰਦਾ?
ਉਹ ਕੁੱਤਾ ਆ ਗਿਆ ਮੇਰਾ।
ਦੇਖ ਲੈ, ਫੋਨ ਲੈ ਕੇ ਜਾਣਾ ਮੇਰਾ?
ਨਹੀਂ ਨਹੀਂ, ਰਹਿਣ ਦੇ, ਕੋਈ ਨਹੀਂ, ਦੇਖ ਲੈਂਦਾ ਮੈਂ। ਕੀ ਹੋਇਆ?
ਇਹ ਕਹਿੰਦਾ ਤੇ ਸਿਵਲ ਹਸਪੀਟਲ ਆਇਆ।
ਜਾਨਾ ਜਾਨਾ। ਕੁਲਫੀਆਂ ਤਾਂ ਲੈ ਲਈਆਂ ਭਾਈ ਕੋਲੋਂ, ਮੈਨੂੰ ਲੱਗਦਾ ਅੰਦਰ ਲੈ ਗਏ ਆ। ਇੱਧਰ ਆ ਗਿਆ ਜੀ ਪਾਰਸਲ ਤੇ ਮੈਨੂੰ ਜਾਣਾ ਪੈਣਾ ਪਾਰਸਲ ਲੈਣ। ਹਾਂਜੀ, ਖੁਰ ਜਾਣੀਆਂ ਛੇਤੀ ਇਹ। ਆ ਲਓ ਫੜੋ। ਮੈਂ ਆਹੋ, 10 ਮੋੜੇ ਉਹਨੇ। ਇੱਕ ਮਿੰਟ, ਆਹ ਖਾਓ ਜੀ ਕੁਲਫੀਆਂ ਤੁਸੀਂ, ਮੈਂ ਇੱਕ ਮਿੰਟ ਬਾਹਰਲਾ ਬੂਹਾ ਬੰਦ ਕਰਕੇ ਆਇਆ। ਓਏ, ਕੁਲਫੀਆਂ ਤਾਂ ਖੁਰ ਗਈਆਂ ਛੇਤੀ। ਹਾਂਜੀ, ਖੁਰਨੀਆਂ ਹੀ ਇਹ। ਲਓ ਜੀ, ਕਿੱਦਾਂ ਦੀ ਹੈ? ਸਵਾਦ? ਸਵਾਦ ਆ। ਚਲੋ, ਬਲੌਗ the and ਕਰੀਏ। ਚਲੋ, ਟਾਈਮ ਹੋ ਗਿਆ 3:30 ਤੇ ਆਪਾਂ ਅੱਜ 3:30 ਵਜੇ ਬਲੌਗ ਦਾ ਲੱਗੇ ਐਂਡ ਕਰਨ। ਮਗੈਸ਼ ਆ ਪਲਕ, ਦਿਖਾ ਜਰਾ ਕਿ ਲਾਇਆ ਕਿ ਪਾਇਆ? ਲਾਹ ਹੀ ਦਿੱਤਾ ਉਹਨੇ, ਪਾ ਕੇ ਦੇਖਿਆ ਸੀਗਾ ਕੁੜਤਾ ਜਿਹੜਾ ਮੰਗਾਇਆ ਸੀਗਾ। ਦੋਨੋਂ ਸੇਮ ਹੀ ਆ।
ਇੱਕ ਉਹਦੇ ਲਈ ਮੰਗਾਇਆ ਸੀ, ਇੱਕ ਇਹਦੇ ਲਈ ਮੰਗਾਇਆ ਸੀ।
ਆਹ ਛੋਟਾ ਸਾਈਜ਼ ਆ, ਉਹ ਵੱਡਾ ਸਾਈਜ਼।
ਪਾ ਕੇ ਦੇਖਿਆ ਹੁਣ।
ਆ ਪਾ ਕੇ ਦੇਖਿਆ ਹੁਣ, ਸੋਹਣਾ ਲੱਗਦਾ ਉਹਦਾ ਪਾਇਆ ਆ।
ਪਾਓ ਗਰਮੀਆਂ ਵਿੱਚ।
ਚਲੋ, ਤੁਸੀਂ ਕਰੋ ਬਲੌਗ the and ਜੀ, ਮੈਂ ਵੀ ਦੁਕਾਨੇ ਜਾ ਕੇ ਅੱਜ ਬਲੌਗ ਦਾ ਆਪਣਾ ਕੰਮ ਕਰਾਂ ਤੇ ਵਿਹਲਾ ਹੋਵਾਂ ਛੇਤੀ ਛੇਤੀ। ਚਲੋ।
ਹਾਂਜੀ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਦੱਸਿਓ ਤੁਹਾਨੂੰ ਸਾਡੇ ਵਲੌਗ ਕਿੱਦਾਂ ਦੇ ਲੱਗਦੇ ਆ ਤੇ ਅਸੀਂ ਹੋਰ ਹੁਣ ਹੋਰ ਜ਼ਿਆਦਾ ਕੀ ਕਰੀਏ, ਹਨਾ?
ਉਹ ਇਹੀ ਹੁਣੇ ਇੱਕ ਫੈਮਿਲੀ ਵਲੌਗ ਇਹੀ ਹੁੰਦੇ ਯਾਰ, ਇਹ ਕੁਛ ਹੀ ਹੁੰਦਾ ਘਰ ਦੇ ਡੇਲੀ ਰੂਟੀਨ 'ਚ, ਇਹ ਕੁਛ ਹੀ ਹੁੰਦਾ ਆ।
ਚਲੋ ਜੀ, ਕਰਦੇ ਆ ਅੱਜ ਦੇ ਵਲੌਗ ਦਾ ਇੱਥੇ ਹੀ ਐਂਡ।
ਐਂਡ ਤੇ ਮਿਲਦੇ ਆ ਕੱਲ ਤੁਹਾਨੂੰ ਇੱਕ ਨਵੇਂ ਵਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.